ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ landmark global learning limited ਤੋਂ ਔਰ USA ਤੇ ਗੱਲ ਕਰਾਂਗੇ। USA ਦਾ ਵੀਜ਼ਾ ਮਿਲ ਰਿਹਾ ਹੈ, ਪਰ ਕਿਹਨਾਂ ਨੂੰ ਮਿਲ ਰਿਹਾ ਹੈ, ਕਿਉਂ ਮਿਲ ਰਿਹਾ ਹੈ, ਇਹ ਸਵਾਲ ਜਸਮੀਤ ਜੀ ਤੋਂ ਸਮਝਾਂਗੇ, ਕਿਉਂਕਿ ਜਦੋਂ ਅਸੀਂ ਦੇਖਦੇ ਹਾਂ ਤੇ ਰਿਫਿਊਜ਼ਲਾਂ ਵੀ ਬਹੁਤ ਨੇ ਇੱਕ ਪਾਸੇ, ਪਰ ਲੈਂਡਮਾਰਕ ਦੇ ਵੀਜ਼ੇ ਬਹੁਤ ਆ ਰਹੇ ਨੇ। ਇਹ ਫਰਕ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ। ਜਸਮੀਤ ਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, ਤੁਹਾਡੇ ਵੀਜ਼ੇ USA ਦੇ ਬਹੁਤ ਆ ਰਹੇ ਨੇ, ਉਹਦੇ ਪਿੱਛੇ ਕਾਰਨ ਕੀ ਹੈ? ਕਿੰਨਾ ਵਿਦਿਆਰਥੀਆਂ ਦੇ ਵੀਜ਼ੇ ਆ ਰਹੇ ਨੇ?
ਸੋ ਦੇਖੋ, ਮੈਂ ਤੁਹਾਨੂੰ ਗੱਲ ਦੱਸਦਾ, USA ਨਾ ਬਹੁਤ ਹੀ ਗਲਤ ਤਰੀਕੇ ਪ੍ਰਮੋਟ ਹੁੰਦਾ ਆਪਣੇ ਪੰਜਾਬ 'ਚ। ਮੈਂ ਪਹਿਲਾਂ ਵੀ ਸ਼ੋਅ 'ਚ ਗਿਆ ਹੋਣਾ, ਬੋਰਡ ਲੱਗੇ ਦੇਖੇ ਮੈਂ, ਲੱਖ ਰੁਪਏ 'ਚ USA ਜਾਓ। ਉਹ ਲੱਖ ਰੁਪਏ ਦਾ ਮਤਲਬ ਹੈ ਕਿ ਉਹ ਤੁਹਾਡੇ ਡਾਕੂਮੈਂਟ ਵੀ ਡਾਕੂਮੈਂਟ ਫੇਕ ਬਣਾਉਣਗੇ, ਤੁਹਾਡੇ ਫੰਡਿੰਗ ਵੀ ਫੇਕ ਸ਼ੋਅ ਕਰਨਗੇ। ਔਰ ਕਿਤੇ ਮੈਂ ਦੇਖਦਾ ਪੰਜ ਹਜ਼ਾਰ 'ਚ USA ਜਾਓ। ਉਹ ਪੰਜ ਹਜ਼ਾਰ ਤਾਂ ਮੰਗਦਾ ਕਿਉਂਕਿ ਉਹ ਫੰਡਿੰਗ ਦੇ ਪੈਸੇ ਲੈ ਲੇਗਾ।
ਹੂੰ
ਸੋ ਕੀ ਕਹਿੰਦੇ, ਸਭ ਤੋਂ ਚੀਜ਼ ਨਾ ਸਾਨੂੰ ਇੱਕ ਹੋਰ ਪੰਜਾਬ ਇੱਦਾਂ ਦੀ ਡੈਸਟੀਨੇਸ਼ਨ ਬਣ ਗਈ ਹੈ ਕਿ ਜਿੱਥੇ ਜਦੋਂ ਵੀਜ਼ਾ ਆਫਿਸਰ ਦੇਖਦਾ ਨਾ ਕਿ ਇਹ ਪੰਜਾਬ ਤੋਂ ਬੱਚਾ ਆਇਆ, ਉਹਨੂੰ ਸ਼ਾ- ਉਹਨੂੰ ਹੋ ਜਾਂਦਾ ਕਿ ਪਹਿਲੀ ਗੱਲ ਤਾਂ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ ਕਿ ਤੁਸੀਂ ਫੇਕ ਡਾਕੂਮੈਂਟ ਬਣਾਇਆ ਨਾ, ਤੁਹਾਡੀ ਸ਼ਕਲ ਤੇ ਵੀਜ਼ਾ ਆਫਿਸਰ ਜੱਜ ਕਰ ਲੈਂਦਾ ਕਿ ਤੁਹਾਡੇ ਫੇਕ ਡਾਕੂਮੈਂਟ।
ਹੂੰ
ਔਰ ਜਦੋਂ ਕੋਈ ਦਿੱਲੀ ਦਾ ਬੱਚਾ ਜਾਂਦਾ, ਉਹਨੂੰ ਪਤਾ ਹੈ, ਇੱਕ ਪ੍ਰੀਜ਼ੰਪਸ਼ਨ ਬਣਾ ਕੇ ਬੈਠਾ ਹੁੰਦਾ ਕਿ ਦਿੱਲੀ ਦਾ ਬੱਚਾ ਤਾਂ ਜੈਨੂਇਨ ਹੀ ਹੈਗਾ।
ਹੂੰ
ਸੋ ਸਟੂਡੈਂਟਸ, ਆਪਾਂ ਇਹ ਨਾ ਇਹ ਜਿੰਨੇ ਵੀ ਇੱਕ ਪੰਜਾਬ ਨੂੰ ਇੱਕ ਹਾਈ ਰਿਸਕ ਕੈਟਾਗਰੀ ਚ ਆਸਟ੍ਰੇਲੀਆ ਨੇ ਵੀ ਰੱਖਤਾ, ਅੱਜ ਦੀ ਡੇਟ 'ਚ ਮੈਂ ਤੁਹਾਨੂੰ ਕਹਾਂਗਾ ਕੈਨੇਡਾ ਨੇ ਵੀ ਰੱਖਤਾ ਹੋਇਆ ਹਾਈ ਰਿਸਕ ਕੈਟਾਗਰੀ 'ਚ, ਔਰ USA ਨੇ ਤਾਂ ਸ਼ੁਰੂ ਦਾ ਹੀ ਰੱਖਿਆ ਹੋਇਆ, ਔਰ ਬਾਕੀ ਸਾਰੇ ਕੀ ਕਹਿੰਦੇ ਆਸਟ੍ਰੇਲੀਆ, ਨਿਊਜ਼ੀਲੈਂਡ, ਸਾਰਿਆਂ ਨੇ ਸਾਨੂੰ ਹਾਈ ਰਿਸਕ ਕੈਟਾਗਰੀ 'ਚ ਰੱਖਿਆ।
ਹੂੰ
ਇਵਨ ਜਰਮਨੀ ਨੇ ਵੀ ਹਾਈ ਰਿਸਕ ਕੈਟਾਗਰੀ 'ਚ ਪੰਜਾਬ ਦੇ ਬੱਚਿਆਂ ਨੂੰ ਰੱਖਿਆ ਹੋਇਆ। ਸੋ ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਨਾ ਇਹ ਜਿਹੜਾ ਇੱਕ ਜਿਹੜਾ ਸਾਨੂੰ ਹਾਈ ਰਿਸਕ ਕਿਹਾ ਜਾਂਦਾ, ਸਾਨੂੰ ਕਿਹਾ ਜਾਂਦਾ ਕਿ ਫੇਕ ਡਾਕੂਮੈਂਟਸ ਦੀ ਇੱਕ ਡੈਸਟੀਨੇਸ਼ਨ ਬਣੀ ਹੋਈ ਹੈ ਪੰਜਾਬ, ਉਹਨੂੰ ਤੋੜਨਾ ਚਾਹੀਦਾ। ਸੋ ਆਪਾਂ ਲਰਨਿੰਗ ਵਾਲੇ ਪਾਸੇ ਚੱਲੀਏ, ਆਪਾਂ ਸਿਰਫ ਇਹ ਨਾ ਦੇਖੀਏ ਕਿ ਸਾਨੂੰ ਪਹੁੰਚ ਚਾਹੀਦੀ ਹੈ। ਜਦੋਂ ਅਸੀਂ ਕੰਸਲਟੈਂਟ ਕੋਲ ਜਾਂਦੇ ਹਾਂ, ਆਪਾਂ ਉਹਨੂੰ ਕਹਿੰਦੇ ਹਾਂ ਸਾਨੂੰ ਪਹੁੰਚ ਦੇ ਦੇ। ਥੋੜ੍ਹਾ ਮਾਈਂਡਸੈਟ ਬੱਚਿਆਂ ਨੂੰ ਆਪਣਾ ਚੇਂਜ ਕਰਨਾ ਚਾਹੀਦਾ, ਔਰ ਇਹ ਚੇਂਜ ਜਦੋਂ ਤਾਂ ਹੋਏਗਾ ਜਦੋਂ ਅਸੀਂ ਕੀ ਕਹਿੰਦੇ ਆ ਸਹੀ ਪੜ੍ਹਨ ਦੇ ਲਈ ਬਾਹਰ ਜਾਣਾ ਚਾਹੀਦਾ। ਜੇ ਅਸੀਂ ਕਹਾਂਗੇ ਕਿ ਅਸੀਂ ਪੜ੍ਹਨ ਨਹੀਂ ਜਾਣਾ ਔਰ ਸਾਨੂੰ ਕੀ ਕਹਿੰਦੇ ਆ ਬਸ ਤੁਸੀਂ ਭੇਜ ਦਿਓ ਬਾਹਰ, ਫਿਰ ਇਹ ਚੇਂਜ ਨਹੀਂ ਹੋਣਾ। ਸੋ ਸਟੂਡੈਂਟਸ, ਆਪਾਂ ਚੰਗੇ ਚੰਗੀ ਫੈਮਿਲੀ ਤੋਂ ਆਉਂਦੇ ਹਾਂ, ਐਗਰੀਕਲਚਰ ਲੈਂਡ ਹੈ, ਕੋਈ ਪ੍ਰੋਬਲਮ ਨਹੀਂ ਹੈ, ਐਗਰੀਕਲਚਰ ਕਰਦੇ ਹਾਂ। ਜੇ ਪੜ੍ਹਾਂਗੇ ਤਾਂ ਹੀ ਕੋਈ ਫਿਊਚਰ ਬਣੇਗਾ ਨਾ, ਜੇ ਨਹੀਂ ਪੜ੍ਹਾਂਗਾ ਤੇ ਦੇਖੋ ਇੱਕ ਤਾਂ ਸਾਡੇ ਪੰਜਾਬ ਦੀ ਰੈਪੂਟੇਸ਼ਨ ਖਰਾਬ ਹੋ ਰਹੀ ਹੈ, ਦੂਜਾ ਕੀ ਕਹਿੰਦੇ ਆ ਸਾਨੂੰ ਕੀ ਕਹਿੰਦੇ ਆ ਵੀਜ਼ਾ ਨਹੀਂ ਮਿਲ ਰਿਹਾ। ਸੋ ਯੂ ਐਸ ਐਮਬੈਸੀ ਦਾ ਜੋ ਰੀਸੈਂਟ ਫੀਡਬੈਕ ਹੈ, ਸੋ ਦੇਖੋ ਫਰਸਟ ਚੀਜ਼ ਤਾਂ ਹਾਈ ਕਮਿਸ਼ਨ ਇਹ ਭਾਲਦੀ ਹੈ ਕਿ ਤੁਸੀਂ ਓਨੈਸਟ ਰਹੋ ਉਹਨਾਂ ਨਾਲ।
ਹੂੰ
ਦੂਜੀ ਚੀਜ਼ ਹੈ ਤੁਸੀਂ ਬੇਸਿਕ ਬੇਸਿਕ ਕੁਐਸਚਨਸ ਦੇ ਆਨਸਰ ਤਾਂ ਦਿਓ ਕਿ ਤੁਹਾਡੇ ਫੰਡਿੰਗ ਕੌਣ ਸ਼ੋਅ ਕਰ ਰਿਹਾ, ਪੇਰੈਂਟਸ ਕਰ ਰਹੇ ਨੇ, ਚਾਚਾ ਕਰ ਰਿਹਾ, ਮਾਮਾ ਕਰ ਰਿਹਾ। ਜੋ ਚਾਚਾ ਔਰ ਮਾਮਾ ਕਰ ਰਹੇ ਆ ਤਾਂ ਉਹ ਕਿਉਂ ਕਰ ਰਹੇ ਨੇ?
ਔਰ ਸਪੋਜ਼ ਤੁਸੀਂ, ਮੈਂ ਕਹਿੰਦਾ, ਬੋਸਟਨ ਸਿਟੀ 'ਚ ਪੜ੍ਹਨ ਜਾ ਰਹੇ ਹੋ ਐਗਜ਼ਾਮਪਲ, ਤੁਹਾਨੂੰ ਉਹ ਸ਼ਹਿਰ ਦਾ ਲਿਵਿੰਗ ਕਾਸਟ ਦਾ ਖਰਚਾ ਕਿੰਨਾ ਹੈ, ਇਹ ਤਾਂ ਪਤਾ ਹੋਵੇ।
ਹੂੰ ਪਤਾ ਹੋਵੇ।
ਕਿਹੜੀ ਬੱਸ ਚੱਲਦੀ ਹੈ, ਮੈਟਰੋ ਚੱਲਦੀ ਹੈ, ਬੇਸਿਕ ਪਤਾ ਹੋਵੇ। ਜਿਹੜੀ ਯੂਨੀਵਰਸਿਟੀ 'ਚ ਪੜ੍ਹਨ ਜਾ ਰਹੇ ਹੋ ਉਹਦਾ ਨਾਮ, ਉਹਦੇ 'ਚ ਟੋਟਲ ਨੰਬਰ ਆਫ ਸਟੂਡੈਂਟ ਕਿੰਨੇ ਪੜ੍ਹਦੇ ਆ, ਉਹਦੇ 'ਚ ਇੰਟਰਨੈਸ਼ਨਲ ਸਟੂਡੈਂਟ ਕਿੰਨੇ ਪੜ੍ਹਦੇ ਆ, ਉਹਦੀ ਲੋਕੇਸ਼ਨ ਤੁਸੀਂ ਕਿਉਂ ਚੂਜ਼ ਕੀਤੀ? ਤੁਸੀਂ ਕਹੋਗੇ ਮੇਰੇ ਕੰਸਲਟੈਂਟ ਨੇ ਦੱਸੀ। ਕਿਉਂ ਤੁਸੀਂ ਕੰਪੈਰੀਜ਼ਨ ਨਹੀਂ ਕੀਤਾ? ਸੋ ਇੱਕ ਬੇਸਿਕ ਕੁਐਸਚਨ ਜੇ ਬੱਚੇ ਨਹੀਂ ਪਤਾ ਹੋਣਗੇ ਤਾਂ ਵੀਜ਼ਾ ਨਹੀਂ ਮਿਲੇਗਾ। ਪਰ ਵੀਜ਼ਾ ਐਮਬੈਸੀ ਦੇਣਾ ਚਾਹੁੰਦੀ ਹੈ, because U S ਦੀਆਂ ਜਿਹੜੀਆਂ ਯੂਨੀਵਰਸਿਟੀਜ਼ ਹੈ are really under pressure to take students, because Trump ਸਰਕਾਰ ਦੇ ਨਾਲ ਇੱਕ ਕਲੈਸ਼ ਚੱਲ ਰਿਹਾ ਯੂਨੀਵਰਸਿਟੀਜ਼ ਦਾ even.
ਹੂੰ
So education U S A ਨੇ ਹੁਣੇ ਆਪਣੇ ਫੇਅਰਸ ਕੀਤੇ ਨੇ, ਮਤਲਬ ਕਿ ਯੂ ਐਸ ਹਾਈ ਕਮਿਸ਼ਨ ਨੇ ਆਪਣੇ ਫੇਅਰ ਕੀਤੇ ਨੇ। ਸੋ ਸਟੂਡੈਂਟਸ, ਜੈਨੂਇਨ ਫੰਡਸ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕਰਨਗੇ। ਤੁਹਾਡਾ ਜੈਨੂਇਨ ਹੋਣਾ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕਰੇਗਾ। ਜੇ ਅਸੀਂ ਐਮਬੈਸੀ ਨੂੰ ਕਹਾਂਗੇ ਕਿ ਸਾਨੂੰ, ਕੀ ਕਹਿੰਦੇ ਆ, ਕੁਛ ਨਹੀਂ ਪਤਾ ਜੀ, ਸਾਡੇ ਏਜੰਟ ਨੇ ਭੇਜਤਾ, ਆਹ ਏਜੰਟ ਨੇ ਪੇਪਰ ਲਾਏ ਆ, ਉਹ ਮਤਲਬ ਮੈਂ ਡਰਦਾ ਡਰਦਾ ਸਵਾਲ ਦਾ ਜਵਾਬ ਦੇ ਰਿਹਾ, ਤਾਂ ਵੀਜ਼ਾ ਨਹੀਂ ਮਿਲੇਗਾ। ਇਸ ਤੋਂ ਚੰਗਾ ਤੁਸੀਂ ਯੂ ਐਸ ਦਾ ਆਪਣਾ ਵੀਜ਼ਾ ਨਾ ਲਗਾਓ। ਜੇ ਤੁਸੀਂ ਇੰਗਲਿਸ਼ ਬੋਲ ਸਕਦੇ ਹੋ ਤਾਂ ਹੀ ਆਪਣਾ ਯੂ ਐਸ ਦਾ ਵੀਜ਼ਾ ਲਗਾਓ। ਭਲੇ ਤੁਹਾਡੇ ਕੋਲ ਆਈਲੈਟਸ ਹੈਗੀ ਜਾਂ ਨਹੀਂ ਹੈਗੀ, ਪਰ ਜੇ ਇੰਗਲਿਸ਼ ਬੋਲ ਨਹੀਂ ਸਕਦੇ ਤਾਂ ਯੂ ਐਸ ਏ ਦਾ ਵੀਜ਼ਾ ਬਿਲਕੁਲ ਨਾ ਲਗਾਓ। ਸੋ landmark immigration ਤੁਹਾਡੀ ਇੰਟਰਵਿਊ ਦੀ ਤਿਆਰੀ ਕਰਾਏਗਾ, ਤੁਹਾਨੂੰ ਸਰਕਾਰੀ ਔਰ ਪ੍ਰਾਈਵੇਟ ਯੂਨੀਵਰਸਿਟੀਆਂ ਦੋਨਾਂ ਬਾਰੇ ਦੱਸੇਗਾ, ਤੁਹਾਨੂੰ ਈਵਨ ਇਹ ਵੀ ਦੱਸੇਗਾ ਕਿ ਪਾਥਵੇ ਕਿੱਦਾਂ ਹੋ ਸਕਦਾ ਜੇ ਤੁਸੀਂ ਕਾਲਜ 'ਚ ਐਡਮਿਸ਼ਨ ਲਏ ਆ। Landmark immigration A I R C certified ਹੈ। ਡੈਫੀਨੇਟਲੀ ਜਿਹੜੀਆਂ ਅਪਾਇੰਟਮੈਂਟਸ ਹੈਗੀਆਂ, ਉਹ ਤੁਹਾਨੂੰ ਪਤਾ ਹੀ ਹੈ U S A ਦੀਆਂ, ਬਹੁਤ ਟਾਈਮ ਲੱਗ ਜਾਂਦਾ, ਬਟ ਹੱਲੇ ਵੀ ਅਸੀਂ ਜਨਵਰੀ ਇਨਟੇਕ ਲਈ Study Visa ਯੂ ਐਸ ਦਾ ਅਪਲਾਈ ਕਰ ਸਕਦੇ ਹਾਂ।
ਬਿਲਕੁਲ ਠੀਕ ਹੈ। ਸੋ ਤੁਸੀਂ U S A ਦੇ ਲਈ ਲੈਂਡਮਾਰਕ ਦੇ ਜ਼ਰੀਏ ਅਪਲਾਈ ਕਰ ਸਕਦੇ ਹੋ। ਨੱਬੇ ਚਾਰ ਇੱਕ ਤਿੰਨ ਨੱਬੇ ਚਾਰ ਇੱਕ ਦੋ ਇਹ ਨੰਬਰ ਹੈ। ਈਮੇਲ ਹੈ info at landmark immigration dot com। ਸੋ ਕੋਈ ਕਨਫਿਊਜ਼ਨ ਹੈ, ਉਹਨੂੰ ਦੂਰ ਕਰੋ। ਚੌਦਾਂ ਬ੍ਰਾਂਚਸ ਨੇ, ਕਿਸੇ ਵੀ ਬ੍ਰਾਂਚ ਦੇ ਵਿੱਚ ਵਿਜ਼ਿਟ ਕਰੋ ਜਾਂ ਹੈੱਡ ਆਫਿਸ ਤੁਸੀਂ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਤੁਸੀਂ ਆਪਣੀ ਜਿਹੜੀ ਕੋਈ ਐਕਸਪਰਟ ਓਪੀਨੀਅਨ ਲੈਣਾ ਹੈ, ਤੁਸੀਂ ਲੈ ਸਕਦੇ ਹੋ। Thank you so much.